ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਅਮਰਜੀਤ ਸਿੰਘ ਮੋਨੋ। ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਪਿਛਲੇ ਦਿਨਾਂ ਤੋਂ ਵੀ ਕਾਫੀ ਵਾਰ ਕਹਿ ਚੁੱਕੇ ਆ, Phillaur ਆ ਜਿਹੜਾ ਇਸ ਵੇਲੇ ਚੋਰਾਂ ਤੇ ਲੁਟੇਰਿਆਂ ਦੀ ਆ ਜਿਹੜੀ ਉਹ ਹੱਬ ਬਣ ਚੁੱਕਿਆ, ਜਿਸ ਨੂੰ ਤੀਏ ਕੁ ਦਿਨ ਕੋਈ ਨਾ ਕੋਈ ਵਾਰਦਾਤ ਆ ਜਿਹੜੀ ਸਾਹਮਣੇ ਆਉਂਦੀ ਰਹਿੰਦੀ ਆ। ਤੀਏ ਦਿਨ ਵੀ ਮੈਂ ਕਹਿ ਬੈਠਾ, ਮੈਨੂੰ ਲੱਗਦਾ ਵੀ ਰੋਜ਼ ਕੋਈ ਨਾ ਕੋਈ ਘਟਨਾ ਜਿਹੜੀ ਲੁੱਟ ਖੋਹ ਦੀ ਜਾਂ ਚੋਰੀ ਦੀ ਆ Phillaur ਦੇ ਵਿੱਚ ਨਿੱਤ ਦੇਖਣ ਨੂੰ ਮਿਲਦੀ ਆ। ਅੱਜ ਇੱਕ ਮਾਮਲਾ ਹੋਰ ਸਾਹਮਣੇ ਆਇਆ। ਅੱਜ ਰਾਮਗੜ੍ਹ ਦਾ ਨੌਜਵਾਨ ਆ, ਉਸ ਦਾ ਨਾਂ ਜਿਹੜਾ ਹੈ ਪਵਨ ਦੱਸਿਆ ਜਾ ਰਿਹਾ ਵੀ ਉਹ ਜਦੋਂ ਇੱਧਰ ਨੂੰ ਜਗਤਪੁਰੇ ਵੱਲ ਨੂੰ ਆਪਣੇ ਯਾਰਾਂ ਦੋਸਤਾਂ ਦੇ ਨਾਲ ਸੈਰ ਸਪਾਟਾ ਕਰਨ ਨਿਕਲਦਾ ਜਾਂ ਮੌਜ ਮਸਤੀ ਕਰਨ ਲਈ ਜਦੋਂ ਨਿਕਲਦਾ, ਤਾਂ ਉਹ ਆ ਕੇ ਦੇਖਦਾ ਤਾਂ ਇੱਕ ਰੋਡ ਦੇ ਉੱਤੇ ਆ ਜਿਹੜਾ ਉੱਥੇ ਇੱਕ ਘਰ ਦੇ ਸਾਹਮਣੇ ਉਸਦੇ ਰਿਸ਼ਤੇਦਾਰੀ ਦੇ ਵਿੱਚੋਂ ਗੁੰਮ ਹੋਇਆ ਮੋਟਰਸਾਈਕਲ ਆ ਜਿਹੜਾ ਉਹ ਉੱਥੇ ਖੜ੍ਹਾ ਸੀਗਾ, ਤੇ ਉਹ ਗੇਟ ਖੜਕਾ ਕੇ ਪੁੱਛਦਾ ਨੰਬਰ ਵਗੈਰਾ ਦੇਖ ਕੇ ਵੀ ਇਹ ਮੋਟਰਸਾਈਕਲ ਆ ਤੁਸੀਂ ਕਿੱਥੋਂ ਲਿਆ। ਤੇ ਜਦੋਂ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਧੱਕਾ ਮੁੱਕੀ ਹੁੰਦੀ ਹੈ, ਧੱਕਾ ਮੁੱਕੀ ਹੋਣ ਤੋਂ ਬਾਅਦ ਆ ਜਿਹੜਾ ਉਹ ਜਿਹਦੇ ਘਰ ਦੇ ਮੂਹਰੇ ਮੋਟਰਸਾਈਕਲ ਖੜ੍ਹਾ ਹੁੰਦਾ, ਉਹ ਦੱਸਿਆ ਜਾ ਰਿਹਾ ਵੀ ਇਸ ਘਰ ਦੇ ਵਿੱਚ ਆ ਜਿਹੜਾ ਉਹ ਕਿਰਾਏ 'ਤੇ ਰਹਿ ਰਿਹਾ, ਮੁਹੱਲਾ ਵਾਸੀਆਂ ਦੱਸਣ ਦੇ ਮੁਤਾਬਕ। ਤੇ ਜਦੋਂ ਉਸਦੇ ਨਾਲ ਧੱਕਾ ਮੁੱਕੀ ਹੁੰਦੀ ਆ ਤਾਂ ਉਹਨਾਂ ਪੁੱਛਗਿੱਛ ਕੀਤੀ ਜਾਂਦੀ ਆ, ਤਾਂ ਉਹ ਕੋਠੇ 'ਤੇ ਚੜ੍ਹ ਜਾਂਦਾ। ਕੋਠੇ ਤੋਂ ਚੜ੍ਹ ਕੇ ਜਦੋਂ ਛਾਲ ਮਾਰਦਾ, ਛਾਲ ਮਾਰਨ ਤੋਂ ਬਾਅਦ ਆ ਜਿਹੜਾ ਉਹ ਕੰਧ ਟੱਪਣ ਦੀ ਕੋਸ਼ਿਸ਼ ਕਰਦਾ। ਜਦੋਂ ਕੰਧ ਟੱਪਦਾ ਤਾਂ ਉੱਥੇ ਕਿਤੇ ਇੱਟਾਂ ਵਗੈਰਾ ਖਿਲਰੀਆਂ ਪਈਆਂ, ਮਿੱਟੀ ਦਾ ਢੇਰ ਆ ਉੱਥੇ, ਤੇ ਉਹ ਕੰਧ ਟੱਪਦਾ ਟੱਪਦਾ ਉੱਥੇ ਆ ਜਿਹੜਾ ਫਸ ਕੇ ਕਿਸੇ ਤਰੀਕੇ ਨਾਲ ਜਿਹੜਾ ਡਿੱਗ ਜਾਂਦਾ। ਉਸਦੇ ਵੀ ਆ ਜਿਹੜੀ ਦੇਖਣ ਨੂੰ ਸੱਟ ਮਿਲੀ ਆ ਸਿਰ ਦੇ ਵਿੱਚ, ਉਹਦੇ ਜਿਹੜੀ ਆ ਸੱਟ ਆ, ਖੂਨ ਵਗੈਰਾ ਨਿਕਲ ਰਿਹਾ ਸੀ। ਤੇ ਇੱਥੇ ਸਾਡੇ ਨਾਲ ਜਗਤਪੁਰੇ ਤੋਂ ਪੰਚ ਵੀ ਮੌਜੂਦ ਸੀਗੇ, ਸਰਪੰਚ ਸਾਹਿਬ ਵੀ ਮੌਜੂਦ ਆ ਉਹਨਾਂ ਨੇ। ਹਾਂਜੀ ਪੰਚ ਸਾਹਿਬ, ਕੀ ਨਾਮ ਆ?
ਮੇਰਾ ਨਾਮ ਜੀ ਅਮਰਜੀਤ ਆ, ਮੈਂ ਪੰਚਾਇਤ ਮੈਂਬਰ ਆ ਪਿੰਡ ਜਗਤਪੁਰਾ ਪੰਜ ਢੇਰੇ ਤੋਂ ਜੀ।
ਅੱਛਾ ਪੰਚ ਸਾਹਿਬ, ਇੱਕ ਇੱਥੇ ਇਹ ਪਤਾ ਲੱਗਾ ਵੀ ਤੁਸੀਂ ਕੋਈ ਚੋਰ ਫੜਿਆ ਸੀ, ਉਹਦੀਆਂ ਬਾਹਾਂ ਵਗੈਰਾ ਬੰਨੀਆਂ ਸੀ, ਕੀ ਸਾਰਾ ਮਾਮਲਾ?
ਇਹ ਦਰਅਸਲ ਇਸ ਤਰ੍ਹਾਂ ਸੀਗਾ, ਇੱਕ ਸਾਡੇ ਰਾਮਗੜ੍ਹ ਨਾਲ ਹੀ ਪਿੰਡ ਪੈਂਦਾ ਆ ਅਤੇ ਸਾਡੇ ਇੱਥੇ ਦੇ ਕਾਫੀ ਟਾਈਮ ਤੋਂ ਵਸਨੀਕ ਆ। ਉਹਨਾਂ ਦਾ ਬੇਟਾ ਇੱਥੇ ਸੈਰ ਕਰਨ ਆਇਆ ਸੀਗਾ ਅਤੇ ਉਹਨਾਂ ਦਾ ਫੋਨ ਆਇਆ ਜੀ, ਭਾਜੀ ਇੱਦਾਂ ਕਰਕੇ ਸਾਡਾ ਮੋਟਰਸਾਈਕਲ ਇੱਥੇ ਖੜ੍ਹਾ ਆ, ਉਹ ਫੜਿਆ ਚੋਰੀ ਹੋਇਆ ਸੀ ਮੇਰਾ ਮੋਟਰਸਾਈਕਲ ਅਤੇ ਇੱਥੇ ਖੜ੍ਹਾ ਹੋਇਆ ਆ ਅਤੇ ਉਹ ਬੰਦਾ ਸਾਨੂੰ ਚੋਰ ਲੱਗਣ ਡਿਆ ਆ। ਅਤੇ ਮੇਰੇ ਆਉਣ ਤੋਂ ਪਹਿਲਾਂ ਉਹਨਾਂ ਨੇ ਉਹਦੇ ਨਾਲ ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਜਿਹੜਾ ਮੂਹਰੇ ਚੋਰ ਸੀਗਾ, ਉਹਨੇ ਇੱਟ ਮਾਰ ਕੇ ਉੱਤੋਂ ਕੋਠੇ ਟੱਪਣ ਦੀ ਕੋਸ਼ਿਸ਼ ਕੀਤੀ ਆ। ਕੋਠੇ ਟੱਪਣ ਦੇ ਕਾਰਨ ਜੋ ਪਿੰਡ ਵਾਸੀ ਦੱਸ ਰਹੇ ਆ ਵੀ ਉਹਦੇ ਕਾਫੀ ਗੰਭੀਰ ਥੋੜ੍ਹੀ ਜਿਹੀ ਸੱਟ ਵੀ ਲੱਗੀ ਆ। ਜਿਹੜਾ ਸਾਡੇ ਨਾਲ ਦੇ ਪਿੰਡ ਰਾਮਗੜ੍ਹ ਦਾ ਜਿਹਦਾ ਨਾਮ ਪਵਨ ਆ, ਉਹਦੇ ਵੀ ਕਾਫੀ ਗੰਭੀਰ ਸੱਟ ਜਿਹੜੀ ਉਹ ਇੱਟ ਉਹਨੇ ਸਿਰ ਦੇ ਵਿੱਚ ਮਾਰੀ ਆ। ਉਹ ਵੀ ਸਿਵਲ ਹੋਸਪਿਟਲ Phillaur ਦੇ ਵਿੱਚ ਜੇਰੇ ਇਲਾਜ ਲਈ ਭੇਜਿਆ ਹੋਇਆ ਆ ਅਤੇ ਉਹਦੇ ਵੀ ਕਾਫੀ ਤਰ੍ਹਾਂ ਸੱਟਾਂ ਲੱਗੀਆਂ ਆ। ਅਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੋ ਇੱਥੇ ਸਾਡੇ ਆਲੇ ਦੁਆਲੇ ਉਹ ਆ ਕੇ ਕਿਰਾਏ 'ਤੇ ਮਕਾਨ ਇੱਥੇ ਲੈ ਰਹੇ ਆ, ਕਿਰਾਏ 'ਤੇ ਰਹਿ ਰਹੇ ਆ। ਕੁਛ ਪਤਾ ਨਹੀਂ ਲੱਗਦਾ ਵੀ ਚੋਰ ਆ ਰਹੇ ਆ, ਵਾਰਦਾਤਾਂ ਇੰਨੀਆਂ ਹੋ ਰਹੀਆਂ ਆ। ਪ੍ਰਸ਼ਾਸਨ ਵੱਲੋਂ ਸਾਨੂੰ ਬੇਨਤੀ ਆ ਵੀ ਇਹ ਜਿਹੜੇ ਚੋਰ ਆ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਪੰਚਾਇਤ ਵੱਲੋਂ ਸਾਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀਆਂ ਆਉਣ ਵਾਲੀਆਂ ਸਮੇਂ 'ਚ ਵਾਰਦਾਤਾਂ ਹੁੰਦੀਆਂ ਆ, ਬਹੁਤ ਗੰਭੀਰ ਮਸਲੇ ਆ, ਇਸ ਵੱਲ ਥੋੜ੍ਹਾ ਧਿਆਨ ਦਿੱਤਾ ਜਾਵੇ ਜੀ। ਧੰਨਵਾਦ।
ਤੇ ਉਹਦੀ ਜਿਹੜੀ ਸੱਟ ਵਗੈਰਾ ਲੱਗੀ ਆ, ਉਹ ਕਿੱਦਾਂ ਲੱਗੀ?
ਇਹ ਭਾਜੀ ਜਦੋਂ ਇਹ ਮੁੰਡਾ ਨਾ ਪੁੱਛਗਿੱਛ ਕਰਨ ਲੱਗਾ ਅਤੇ ਉਹਨੇ ਇਹਨੂੰ ਧੱਕਾ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਅੰਦਰੋਂ ਜਾ ਕੇ ਗੇਟ ਲਾ ਲਿਆ ਅਤੇ ਕੰਧ ਟੱਪਣ ਦੀ ਕੋਸ਼ਿਸ਼ ਕੀਤੀ। ਜਿਹੜਾ ਕੰਧ ਟੱਪਣ ਦੇ ਨਾਲ ਕਹਿੰਦੇ ਉਹ ਲੱਤ 'ਤੇ ਇਹਦੇ ਸੱਟ ਲੱਗ ਗਈ ਆ। ਮੁੰਡੇ ਨੇ ਇੱਟ ਮਾਰੀ ਆ, ਤਿੰਨ ਚਾਰ ਜਣਿਆਂ ਨੇ ਇਹਨੂੰ ਮਸੀਂ ਕਾਬੂ ਕੀਤਾ।
ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਹੈਗਾ ਬੇਬੋ।
ਮਾਤਾ, ਇੱਕ ਚੋਰ ਫੜਿਆ, ਪਤਾ ਲੱਗਾ ਵੀ ਤੁਹਾਡੇ ਪੋਤੇ ਦਾ ਕੋਈ ਮੋਟਰਸਾਈਕਲ ਦਾ ਰੌਲਾ ਸੀਗਾ ਤੇ ਇੱਥੇ ਪਛਾਣ ਲਿਆ, ਕੀ ਸਾਰਾ ਮਾਮਲਾ?
ਹਾਂਜੀ ਹਾਂਜੀ, ਸਾਡੇ ਆ ਨਾ ਉਹਦੀ ਮਾਸੀ ਦੇ ਮੁੰਡੇ ਦਾ ਸੀ ਮੋਟਰਸਾਈਕਲ, ਇਹ ਜਲੰਧਰੋਂ ਚੱਕ ਕੇ ਲਿਆਇਆ। ਮੇਰਾ ਪੋਤਾ ਸੈਰ ਕਰਨ ਆਇਆ, ਉਹਨ ਮੋਟਰਸਾਈਕਲ ਲਿਆ ਪਛਾਣ। ਉਹਨ ਪੁੱਛਿਆ ਵੀ ਇਹ ਮੋਟਰਸਾਈਕਲ ਕਿਹਦਾ ਆ? ਸਾਡਾ ਮੋਟਰਸਾਈਕਲ ਆ। ਇਹਨੇ ਹੱਥੋਂ ਪਾਈ ਕਰਕੇ ਤਾਂ ਮੇਰੇ ਪੋਤੇ ਦੇ ਇੱਟ ਮਾਰੀ, ਆਪ ਚੁਆਰੇ 'ਤੇ ਚੜ੍ਹ ਗਿਆ। ਚੁਆਰੇ ਤੋਂ ਛਾਲ ਮਾਰ ਕੇ ਇਹਦੇ ਖਰੇ ਸੱਟ ਲੱਗੀ ਆ ਖਰੇ ਨਹੀਂ, ਤਾਂ ਉਹਦਾ ਲੱਗੀ ਆ ਜਾਂ ਚੁਆਰੇ ਤੋਂ ਛਾਲ ਮਾਰੀ ਆ ਤਾਂ ਲੱਗਣੀ ਆ ਹਨਾ। ਤੁਸੀਂ ਇਹ ਦੇਖ ਲਓ ਬਈ ਇੱਥੇ ਹੁਣ ਇਹ ਤਾਂ ਪਤਾ ਨਹੀਂ ਲੱਗਦਾ ਵੀ ਇਹ ਚੋਰ ਆ ਕਿ ਮਾਲਕ ਆ। ਅਸੀਂ ਰੋਜ਼ ਪੱਠਿਆਂ ਨੂੰ ਲੰਘਦੇ ਹਾਂ, ਇੱਥੇ ਤਾਂ ਰੰਗ ਬਰੰਗੇ ਹੀ ਰਹਿੰਦੇ ਆ। ਸਾਨੂੰ ਇਹ ਨਹੀਂ ਪਤਾ ਵੀ ਇਹ ਮਾਲਕ ਆ, ਇਹ ਕਿਰਾਏਦਾਰ ਆ। ਵੀਰਾ, ਅਸੀਂ ਤਾਂ ਪੱਠਿਆਂ ਨੂੰ ਗਏ ਸੀ ਆ, ਮਾਤੜ ਬੰਦੇ ਆ, ਤਾਂ ਇਹਨੇ ਤਾਂ ਮੇਰਾ ਪੋਤਾ ਰੱਦੀ ਕਰ ਦਿੱਤਾ।
ਅੱਛਾ, ਤੁਹਾਡੇ ਪੋਤੇ ਦੇ ਵੀ ਸੱਟ ਲੱਗੀ ਹੈ?
ਮੇਰੇ ਪੋਤੇ ਦੇ ਇੱਟ ਮਾਰੀ ਆ।
ਅੱਛਾ ਜੀ।
ਆਹੋ, ਖੂਨੋਂ ਖੂਨ ਕੀਤਾ।
ਤੇ ਹੁਣ ਤੁਸੀਂ ਇਹ ਫੜਿਆ ਸੀਗਾ ਇੱਥੇ ਮਹੱਲੇ ਵਾਸੀਆਂ ਨੇ ਚੋਰ, ਤੇ ਪੁਲਿਸ ਆਈ ਹੈ ਮੌਕੇ ਤੇ?
ਹਾਂ, ਆ ਪੁਲਿਸ ਹੀ ਲਗਾਈ ਆ ਉਹਨੂੰ ਹੁਣ ਚੱਕ ਕੇ।
ਭਾਜੀ, ਕੀ ਨਾਂ ਆਪਣਾ?
ਰਣਜੀਤ ਕੁਮਾਰ ਹੈ ਜੀ।
ਭਾਜੀ, ਇੱਕ ਚੋਰ ਫੜਿਆ, ਕੀ ਸਾਰਾ ਮਾਮਲਾ?
ਚੋਰ ਭਾਜੀ ਇੱਥੇ ਮੋਟਰਸਾਈਕਲ ਖੜਾ ਸੀ, ਮੁੰਡਿਆਂ ਨੇ ਪਛਾਣਿਆ ਵੀ ਸਾਡੇ ਮਾਸੀ ਦੇ ਮੁੰਡੇ ਦਾ।
ਅੱਛਾ ਜੀ।
ਤੇ ਉਹ ਇੱਥੇ ਜਿਹੜਾ ਖੜਾ ਸੀ ਬੰਦਾ, ਉਹਨੂੰ ਪੁੱਛਿਆ ਵੀ ਆਹ ਮੋਟਰਸਾਈਕਲ ਕਿਹਦਾ, ਤੇ ਉਹ ਕਹਿੰਦਾ, ਉਹਨੇ ਪੁੱਛਿਆ ਜਵਾਬ ਨਹੀਂ ਦਿੱਤਾ। ਉਹਨੇ ਕਹਿੰਦਾ ਸਾਡਾ ਚੋਰੀ ਹੋਇਆ ਮੁੰਡਿਆਂ ਨੇ। ਤੇ ਜਦੋਂ ਉਹਨੂੰ ਪੁੱਛਣ ਲੱਗਿਆ, ਫਿਰ ਉਹਨੇ ਛਾਲ ਮਾਰੀ ਇੱਥੋਂ, ਇੱਥੋਂ ਛਾਲ ਮਾਰ ਕੇ ਫਿਰ ਉੱਧਰ ਨੂੰ ਗਿਆ। ਉਹ ਜਿਹੜੇ ਮੁੰਡੇ ਹੋਰ ਸੀ ਨਾਲ, ਸਾਰਿਆਂ ਨੇ ਜੱਫਾ ਪਾ ਕੇ ਉੱਧਰੋਂ ਜਦੋਂ ਫੜਨ ਲੱਗੇ ਤੇ ਉਹਨੇ ਇੱਟ ਚੱਕ ਕੇ ਮਾਰੀ ਮੁੰਡੇ ਦੇ, ਉਹਦੇ ਸਿਰ 'ਤੇ ਇੱਥੇ ਲੱਗ ਗਈ। ਜਦੋਂ ਮੁੰਡਿਆਂ ਨੇ ਸਾਰਿਆਂ ਨੇ ਪਾ ਕੇ ਜੱਫਾ ਪਾ ਕੇ ਉਹਨੂੰ ਫੜ ਲਿਆ, ਫਿਰ ਉੱਥੇ ਬੰਨ੍ਹ ਕੇ ਉਹਨਾਂ ਨੂੰ ਬਿਠਾਇਆ ਸੀ।
ਅੱਛਾ, ਪੁਲਿਸ ਆ ਗਈ ਸੀ?
ਪੁਲਿਸ ਆ ਗਈ ਸੀ।
ਹੁਣ ਲੈ ਗਏ?
ਹਾਂਜੀ, ਲੈ ਗਏ।
ਹਾਂਜੀ ਸਰਪੰਚ ਸਾਹਿਬ, ਇੱਕ ਇੱਥੇ ਚੋਰ ਫੜ ਕੇ ਬਿਠਾਇਆ ਹੋਇਆ ਸੀਗਾ, ਉਹਦੀਆਂ ਬਾਹਾਂ ਵਗੈਰਾ ਪਿੱਛੇ ਨਾਲ ਬੰਨੀਆਂ ਸੀ, ਕੀ ਸਾਰਾ ਮਾਮਲਾ?
ਮਾਮਲਾ ਇਹ ਹੈਗਾ ਕਿ ਮੇਰੇ ਪਿੰਡ ਦੇ ਮਹੱਲਾ ਸੈਲਰ ਵਾਲਾ, ਉੱਥੇ ਦੇ ਵਸਨੀਕ ਹੈਗੇ ਇੱਕ ਮੁੰਡਾ ਪਵਨ ਕੁਮਾਰ, ਉਹਦੇ ਬ੍ਰਦਰ ਨੇ ਫੋਨ ਕੀਤਾ ਕਿ ਸਰਪੰਚ ਸਾਹਿਬ ਵੀ ਇੱਥੇ ਇੱਕ ਚੋਰ ਫੜਿਆ ਹੋਇਆ। ਅਤੇ ਮੈਂ ਆਪਣੇ ਢਾਬੇ 'ਤੇ ਸੀਗਾ, ਜਦੋਂ ਇੱਥੇ ਆ ਕੇ ਦੇਖਿਆ ਅਤੇ ਪਤਾ ਲੱਗਿਆ ਲੋਕਾਂ ਕੋਲੋਂ ਵੀ ਉਹ ਜਿਹੜਾ ਚੋਰ ਸੀਗਾ ਚੋਰ ਤੋਂ ਪੁੱਛਗਿੱਛ ਕੀਤੀ, ਇਹ ਜਿਹੜਾ ਮੁੰਡਾ ਪਵਨ ਕੁਮਾਰ ਸੀਗਾ, ਉਹਦੇ ਰਿਸ਼ਤੇਦਾਰ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਲਿਆਇਆ ਹੋਇਆ ਸੀ। ਉਹ ਇਸ ਘਰ ਦੇ ਮੂਹਰੇ ਇੱਥੇ ਮੋਟਰਸਾਈਕਲ ਖੜ੍ਹਾ ਸੀਗਾ। ਜਦੋਂ ਮੁੰਡਾ ਸੈਰ ਕਰਨ ਨੂੰ ਨਿਕਲਿਆ ਤੇ ਉਹਨੇ ਮੋਟਰਸਾਈਕਲ ਪਛਾਣਿਆ ਵੀ ਸਾਡਾ ਮੋਟਰਸਾਈਕਲ। ਜਦੋਂ ਉਸ ਬੰਦੇ ਤੋਂ ਪੁੱਛਗਿੱਛ ਕੀਤੀ ਉਹਨੇ, ਤੇ ਉਹ ਉਹਦੇ ਨਾਲ ਗਾਲੀ ਗਲੋਚ ਕਰਨ ਲੱਗ ਪਿਆ, ਬਿਨਾਂ ਕੁਛ ਦੱਸਣ ਤੋਂ ਗਾਲੀ ਗਲੋਚ ਕੀਤੇ, ਧੱਕੇ ਧੁੱਕੇ ਮਾਰਨ ਲੱਗ ਪਿਆ। ਤੇ ਉਹ ਉੱਪਰ ਚੜ੍ਹ ਗਿਆ, ਉੱਪਰੋਂ ਚੜ੍ਹ ਕੇ ਉਹ ਪਿੱਛੇ ਛਾਲ ਮਾਰੀ, ਛਾਲ ਮਾਰ ਕੇ ਪਿੱਛੇ ਦੌੜਾ। ਉਹ ਪਿੱਛੇ ਮਕਾਨ ਹੈਗੇ, ਉੱਧਰ ਜਦੋਂ ਗਿਆ, ਉੱਧਰ ਸ਼ੈੱਡ should ਪਾਈ ਹੋਈ ਆ ਦੂਸਰੀ ਸੀਮੈਂਟ ਚਾਦਰਾਂ ਦੀ, ਉਹਦੇ ਵਿੱਚ ਫਸ ਕੇ ਡਿੱਗ ਪਿਆ, ਉਹਦੇ ਵੀ ਸੱਟ ਲੱਗ ਗਈ। ਜਾਂ ਬੰਦੇ ਸਾਡੇ ਨੇ ਅੱਗੇ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਟ ਚੱਕ ਕੇ ਮਾਰੀ ਸਾਡੇ ਬੰਦੇ ਦੇ।
ਜਿਹੜੀਆਂ ਉੱਥੇ ਚੱਕਰੀਆਂ
ਅਤੇ ਹਾਂਜੀ, ਉਹ ਸਾਡਾ ਮੁੰਡਾ ਕਾਫੀ ਗੰਭੀਰ ਜ਼ਖਮੀ ਹੋ ਗਿਆ, ਸਿਵਲ ਹੋਸਪਿਟਲ ਦਾਖਲ ਕਰਾਇਆ ਹੋਇਆ। ਅਤੇ ਅਸੀਂ ਚਲੋ ਹੁਣ ਜੋ ਪੁਲਿਸ ਵੀ ਆਈ ਆ, ਪੁਲਿਸ ਮੁਲਾਜ਼ਮ ਆਏ, ਐਂਬੂਲੈਂਸ ਸੱਦੀ ਆ, ਸਿਵਲ ਹੋਸਪਿਟਲ ਉਹਨੂੰ ਦਾਖਲ ਕਰਵਾਤਾ। ਉਹਦੇ ਸੱਟਾਂ ਸੁੱਟਾਂ ਲੱਗੀਆਂ ਸੀ ਜਿਹੜਾ ਚੋਰ ਸੀਗਾ।
ਤੇ ਚੋਰ ਨੂੰ ਜਿਹੜਾ ਐਂਬੂਲੈਂਸ ਸੱਦਣੀ ਪਈ ਆ, ਉਹਦੇ ਸਿਰ 'ਚ ਸੱਟ ਸੀਗੀ, ਉਹ ਕਿੱਦਾਂ ਲੱਗ ਗਈ ਆ?
ਉਹ ਇਹਨਾਂ ਨੇ ਦੱਸਿਆ ਵੀ ਜਿਹੜੇ ਸੀਮੈਂਟ ਵਾਲੀਆਂ ਚਾਦਰਾਂ, ਜਦੋਂ ਇੱਧਰੋਂ ਛੱਤ ਤੋਂ ਛਾਲ ਮਾਰ ਕੇ ਉੱਧਰ ਨੂੰ ਦੌੜਿਆ ਅਤੇ ਉਹ ਜਿਹੜਾ ਕੋਈ ਮਕਾਨ ਹਜੇ ਬਣਦਾ ਪਿਆ, ਉੱਥੇ ਸੀਮੈਂਟ ਦੀਆਂ ਚਾਦਰਾਂ ਚੁੱਦਰਾਂ ਪਈਆਂ, ਉਹਨਾਂ ਵਿੱਚ ਫਸ ਕੇ ਡਿੱਗਿਆ, ਸ਼ਾਇਦ ਉਹਦੇ ਵੀ ਸੱਟਾਂ ਸੁੱਟਾਂ ਲੱਗ ਗਈਆਂ ਚੋਰ ਦੇ ਵੀ। ਅਤੇ ਸਾਡੇ ਬੰਦੇ ਦੇ ਜ਼ਿਆਦਾ ਗੰਭੀਰ ਸੱਟ ਲੱਗੀ ਆ। ਹੁਣ ਆਪਣੇ ਬਚਾਅ 'ਚ ਚਲੋ ਇੱਕ ਦੂਸਰੇ ਨੂੰ ਫੜਦੇ ਆ, ਛੁਡਾਉਂਦੇ ਆ, ਸ਼ਾਇਦ ਲੱਗ ਗਈਆਂ ਹੋਵੇ ਉਹਨਾਂ ਦੇ ਵੀ।
ਓਕੇ।
ਸਾਡੇ ਬੰਦੇ ਦੇ ਪਰ ਗੰਭੀਰ ਸੱਟ ਲੱਗ ਗਈ। ਹੁਣ ਆਪਣੇ ਬਚਾਅ ਲਈ ਅੱਗੇ ਹੋਇਆ ਤਾਂ ਉਸ ਚੋਰ ਨੇ ਉਹਦੇ ਸਿਰ 'ਚ ਫਰੰਟ 'ਤੇ ਇੱਥੇ ਸਿਰ ਇੱਟ ਮਾਰੀ।
ਤੇ ਮੰਗ ਕੀ ਕਰਦੇ ਆ?
ਮੰਗ ਹੁਣ ਇਹੀ ਕਰਦੇ ਆ ਵੀ ਜਿਹੜੇ ਬਿਨਾਂ ਵਜ੍ਹਾ, ਬਿਨਾਂ ਕੋਈ ਪ੍ਰੂਫ ਦੇਖੇ, ਬਿਨਾਂ ਕੋਈ ਜਾਣ ਪਛਾਣ ਦੇ ਕੋਈ ਅਣਜਾਣ ਬੰਦੇ ਨੂੰ ਕਿਰਾਏ 'ਤੇ ਮਕਾਨ ਦੇ ਦਿੰਦੇ ਆ। ਇਹ ਹੁਣ ਇਹ ਜਿਹੜਾ ਚੋਰ ਸੀਗਾ, ਇਹਦੀ ਕੋਈ ਪਛਾਣ ਨਹੀਂ ਹੈਗੀ ਕਿੱਥੇ ਦਾ, ਕਿਰਾਏ 'ਤੇ ਰਹਿੰਦਾ।
ਇਹ ਕਿਰਾਏ ਤੇ ਰਹਿੰਦਾ ਸੀ?
ਚੰਗਾ ਹੱਟਾ ਕੱਟਾ ਬੰਦਾ ਹੈ। ਜੇਕਰ ਇਹਨੂੰ ਤਿੰਨ ਚਾਰ ਬੰਦਿਆਂ ਨੇ ਕਾਬੂ ਕੀਤਾ, ਬੜੀ ਮੁਸ਼ਕਲ ਨਾਲ ਕਾਬੂ ਹੋਇਆ। ਜੇਕਰ ਕੋਈ ਮਾੜਾ ਧੀੜਾ ਹੁੰਦਾ ਤਾਂ ਇਹ ਕੁਛ ਨਾ ਕੁਛ ਘਟਨਾ ਕਰਕੇ ਨਿਕਲ ਜਾਣਾ ਸੀ। ਇਹਦੇ ਨਾਲ ਕਹਿੰਦੇ ਇੱਕ ਔਰਤ ਹੋਰ ਦੱਸੀ ਜਾਂਦੀ ਸੀ, ਜੋ ਆਪਣਾ ਇੱਥੋਂ ਸਮਾਨ ਸਮੂਨ ਲੈ ਕੇ ਦੌੜ ਗਈ ਜਦੋਂ ਇਹਨੂੰ ਫੜਿਆ।
ਓਕੇ। ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਇੰਦੋ ਆ।
ਅੱਛਾ ਮਾਤਾ, ਇੱਕ ਚੋਰ ਫੜਿਆ ਸੀ, ਕੀ ਸਾਰਾ ਮਾਮਲਾ?
ਉਹ ਅਸੀਂ ਜਦੋਂ ਪੱਠਿਆਂ ਤੋਂ ਆਈਆਂ ਤਾਂ ਇੱਥੇ ਮੇਰੇ ਉਹ ਭੈਣ ਦਾ ਪੋਤਾ ਹੈ ਨਾ, ਪਹਿਲਾਂ ਗਾਂਹ ਨੂੰ ਲੰਘ ਗਿਆ। ਮੈਂ ਕਿਹਾ ਦੇਬੋ ਹੁਣਾਂ ਨੂੰ ਭੇਜ ਦੇ ਪੱਠਿਆਂ ਨੂੰ। ਉਹ ਕਹਿੰਦਾ ਕੋਈ ਨਹੀਂ, ਮੈਂ ਭੇਜ ਦਿੰਦਾ ਆ। ਅਸੀਂ ਕਿਹਾ ਕੀ ਹੋਇਆ ਉੱਥੇ ਜਾ ਕੇ? ਕਹਿੰਦਾ ਮੋਟਰਸਾਈਕਲ ਸਾਡਾ ਚੋਰੀ ਹੋਇਆ। ਮੈਂ ਉਹ ਭਾਈ ਨੂੰ ਕਹਿੰਦੀ ਇੱਥੇ ਫੋਨ ਕਰਦਾ ਉਹ ਸਾਹਮਣੇ ਕੋਠੇ 'ਤੇ। ਮੈਂ ਕਿਹਾ ਵੇ ਕਾਹਤੇ ਤੂੰ ਫੋਨ ਕਰਦਾ ਵੀ ਕਿਹਦਾ ਆ ਇਹ, ਤੂੰ ਉਹ ਕਿੱਥੇ ਰਹਿੰਦਾ ਜਿਹੜਾ ਮੋਟਰਸਾਈਕਲ ਲਿਆ ਆ? ਕਹਿੰਦਾ ਵੀ ਉਹ ਥੱਲੇ ਦੇ ਕਮਰੇ 'ਚ ਰਹਿੰਦਾ। ਭਾਈ ਕਹਿਣ ਲੱਗਾ। ਤਾਂ ਉਹਨਾਂ ਨੂੰ ਮੁੰਡਿਆਂ ਨੂੰ ਗਧੀ ਗੇੜੇ ਨੂੰ ਪਾਤਾ। ਕਹਿੰਦਾ ਉਹ ਮੁੰਡਾ ਇਹਨੂੰ ਨੱਠ ਗਿਆ, ਉਹਦੇ ਮਗਰ ਨੱਠੇ ਉਹ ਦੇਸੂ ਹੋਣਾ ਵਾਲੀ ਬੀਹੀ, ਉਹ ਲੱਭਾ ਨਹੀਂ, ਉਹਨੇ ਪੈਰੀ ਫੇਰ ਆ ਗਿਆ। ਉਹ ਜਿਹੜਾ ਇੱਕ ਕਾਲਾ ਜਿਹਾ ਮੁੰਡਾ ਸੀ ਆਲੋਵਾਲ ਦਾ, ਉਹ ਕਹਿੰਦਾ ਉਹਦੇ ਭੈਣ ਦੇ ਯਾਰ ਨੇ ਛਾਲ ਮਾਰ ਦਿੱਤੀ, ਛਾਲ ਮਾਰ ਦਿੱਤੀ। ਉਹ ਪਹਿਲਾਂ ਉੱਦੇ ਗਏ, ਉਹ ਫੇਰ ਮੋਟਰਸਾਈਕਲ ਦੇ ਕੇ ਭੱਜਿਆ, ਹੁਣ ਠਾਹ ਦੇਣੀ ਮੁੰਡੇ ਦੇ ਉਹ ਬਗਲ 'ਚ ਮਾਰੀ ਛਾਲ, ਇੱਟ ਮਾਰੀ, ਉਹਦਾ ਖੂਨੋਂ ਖੂਨ। ਫੇਰ ਮੁੰਡਾ ਇੱਕ ਕੱਟਿਆ ਚੰਗਾ ਜਵਾਨ ਸੀ, ਉਹ ਚੌਂਕੀਦਾਰ ਦਾ ਪੋਤਾ, ਉਹਨਾਂ ਦੀ ਵੀ ਬੱਸ ਕਰਾਤੀ। ਡਿੱਗਿਆ ਤਾਂ ਉਹ ਮੁੰਡੇ ਨੂੰ ਕਹਿਣ ਲੱਗਾ ਬਈ ਮੇਰਾ ਉਹ ਮੁੰਡਾ ਆ ਜਿਹੜਾ ਚੋਰੀ ਕਰਦਾ, ਮੇਰਾ ਮੁੰਡਾ ਆ। ਬਈ ਅਸੀਂ ਕਿਹਾ ਤੂੰ, ਕਹਿੰਦਾ ਮੈਂ ਹੈਬੋਵਾਲੋਂ ਅਸੀਂ ਆਏ ਆ। ਫਿਰਦੇ ਤੁਰਦੇ ਤਾਂ ਅਸੀਂ ਰੋਜ਼ ਦੇਖੀਦੇ ਸੀ, ਪਰ ਸਾਨੂੰ ਇਹ ਕੀ ਪਤਾ ਵੀ ਇਹ ਚੋਰ ਵਾ ਇੱਥੇ ਰਹਿੰਦੇ। ਤਾਂ ਫੇਰ ਮੁੜ ਕੇ ਜਦੋਂ ਛਾਲ ਮਾਰੀ, ਅਸੀਂ ਇੱਧਰ ਹਾਲੇ ਇੱਥੇ ਖੜੀਆਂ ਆ, ਤੇ ਜਾਤੇ ਉੱਧਰ ਮੁੰਡੇ ਦੇ ਹੁਣ ਸਿਰ 'ਚ ਇੱਟ ਮਾਰ ਦਿੱਤੀ। ਫੇਰ ਤਿੰਨਾਂ ਮੁੰਡਿਆਂ ਦੀ ਹੁਣ ਬੱਸ ਭਾਈ ਨੇ ਕਰਾਤੀ। ਫੇਰ ਮੁੰਡਿਆਂ ਨੂੰ ਮੈਂ ਰੌਲੀ ਪਾਈ ਵੇ ਮੁੰਡਾ ਮਾਰ ਸਿੱਟਿਆ, ਮੁੰਡਾ ਮਾਰ ਸਿੱਟਿਆ, ਤੁਸੀਂ ਦੇਖੋ ਤਾਂ ਸਹੀ ਜਾ ਕੇ। ਫੇਰ ਭਾਈ ਉਹ ਮੁੰਡੇ ਵੀ ਆ ਗਏ ਸਾਹਮਣੇ ਵਾਲੇ, ਫੇਰ ਪਿੰਡੋਂ ਵੀ ਆ ਗਏ ਮੁੰਡੇ। ਫੇਰ ਜੀ ਉਹਨਾਂ ਨੂੰ ਫੇਰ ਬੰਨ੍ਹ ਲਿਆ ਮੁੰਡੇ ਨੂੰ, ਕੁੱਟਣ ਨਹੀਂ ਦਿੱਤਾ ਕਿਸੇ ਨੇ, ਉਹਨੂੰ ਬੰਨ੍ਹ ਲਿਆ। ਉਹਦੇ ਸੱਟਾਂ ਫੇਰ ਉਦੋਂ ਲੱਗੀਆਂ ਜਦੋਂ ਉਹਨੇ ਛਾਲ ਮਾਰੀ ਆ। ਆਹੋ।
ਮੇਰਾ ਨਾਂ ਹੈਗਾ ਪਵਨ ਜੀ।
ਪਤਾ ਲੱਗਾ ਵੀ ਤੁਸੀਂ ਇੱਕ ਚੋਰ ਨੂੰ ਫੜਿਆ ਹੈਗਾ, ਉਸ ਚੋਰ ਨੇ ਤੁਹਾਡੇ ਵੀ ਕਾਫੀ ਸੱਟਾਂ ਮਾਰੀਆਂ ਹੈਗੀਆਂ। ਕੀ ਸਾਰਾ ਮਾਮਲਾ ਸੀ ਭਾਜੀ?
ਸਰ, ਮੈਂ ਵੋਕ ਕਰਨ ਜਾ ਰਿਹਾ ਸੀ ਸਾਡੇ ਪਿੰਡ ਅਤੇ ਸਾਡਾ ਬਾਈਕ ਚੋਰੀ ਹੋਇਆ ਸੀਗਾ ਅਤੇ ਰਿਪੋਰਟ ਵਗੈਰਾ ਲਿਖਾਈ ਸੀ, 15-20 ਦਿਨ ਹੋ ਗਏ, ਮਹੀਨਾ ਹੀ ਹੋ।
ਜੀ। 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 ਕਿਹੜੇ ਪਿੰਡ ਦੇ ਵਸਨੀਕ ਆ ਤੁਸੀਂ?
ਅਸੀਂ ਜੀ ਜਗਤਪੁਰੇ ਦੇ ਹਾਂ ਜੀ।
ਓਕੇ, Phillaur ਦੇ ਨਾਲ ਜਿਹੜਾ ਨਾ।
ਹਾਂਜੀ, Phillaur ਦੇ ਨਾਲ। ਉੱਥੇ ਬਾਹਰ ਬਾਈਕ ਖੜ੍ਹੀ ਸੀਗੀ ਅਤੇ ਮੈਂ ਨੰਬਰ ਨੋਟ ਕਰ ਲਿਆ, ਮੈਂ ਕਿਹਾ ਬਾਈਕ ਸਾਡੀ ਆ।
ਅੱਛਾ ਜੀ। ਠੀਕ ਆ।
ਅਤੇ ਅਸੀਂ ਜਿਹੜਾ ਉਹਦਾ ਸੀਗਾ ਮਾਲਕ ਸੀਗਾ ਵੀ ਇਹ ਬਾਈਕ ਕਿਹਦੀ ਆ, ਉਹ ਸਾਡੇ ਨਾਲ ਥੋੜ੍ਹਾ ਬਹਿਸਣ ਲੱਗ ਗਿਆ।
ਜੀ। ਜੀ।
ਉਹ ਕਹਿੰਦਾ ਵੀ ਬੰਦਾ ਸਾਨੂੰ ਨਹੀਂ ਪਤਾ ਸੀਗਾ ਵੀ ਤੇਰੇ ਘਰ ਦੇ ਮੂਹਰੇ ਕਿੱਦਾਂ ਖੜ੍ਹ ਸਕਦੀ ਆ।
ਜੀ।
ਉਹ ਜੀ ਇੱਦਾਂ ਗੱਲਾਂ ਕਰਦਾ ਕਰਦਾ ਕੋਠੇ 'ਤੇ ਚਲ ਗਿਆ ਜੀ, ਉੱਪਰ ਛੱਤ 'ਤੇ।
ਅੱਛਾ ਜੀ।
ਸਾਨੂੰ ਪਤਾ ਲੱਗਾ ਵੀ ਹੁਣ ਵੀ ਦੌੜਨ ਲੱਗਾ ਜੀ।
ਅੱਛਾ ਜੀ। ਓਕੇ।
ਫਿਰ ਉਹਨੇ ਦੋ ਮੰਜ਼ਲੀ ਤੋਂ ਉੱਥੇ ਛਲਾਂਗ ਮਾਰੀ ਅਤੇ ਫਿਰ ਜੀ ਉਹਨੂੰ ਅਸੀਂ ਕਾਬੂ ਕੀਤਾ।
ਓਕੇ।
ਮੈਂ ਉਹਨੂੰ ਜਦੋਂ ਉਹਨੂੰ ਫੜਨ ਲੱਗਾ ਅਤੇ ਉਹਦੇ ਹੱਥ ਦੇ ਵਿੱਚ ਪਤਾ ਨਹੀਂ ਕੀ ਸੀਗਾ, ਮੈਂ ਪਤਾ ਨਹੀਂ ਇੱਟ ਸੀ, ਪਤਾ ਨਹੀਂ ਕੀ, ਮੇਰੇ ਸਿਰ ਦੇ ਵਿੱਚ ਮਾਰਿਆ, ਜਿੰਨਾ ਮੈਂ ਖੂਨ ਵਗਣ ਲੱਗ।
ਓਕੇ। ਮੋਟਰਸਾਈਕਲ ਚੋਰੀ ਭਾਜੀ ਕਿੱਥੋਂ ਆਇਆ ਸੀ?
ਇਹ ਜਲੰਧਰੋਂ ਹੋਇਆ ਸੀ ਜੀ।
ਤੇ ਇਹ ਜਿਹੜਾ ਬਰਾਮਦ ਇੱਥੇ Phillaur ਤੋਂ ਹੀ ਹੋ ਗਿਆ ਨਾ? ਇਹ ਬੰਦਾ ਤੁਸੀਂ ਪਹਿਲਾਂ ਕਦੀ Phillaur ਦੇਖਿਆ?
ਹਾਂਜੀ ਹਾਂਜੀ। ਨਹੀਂ, ਇਹ ਦੇਖਿਆ ਨਹੀਂ ਜੀ, ਇਹ ਕਿਰਾਏ 'ਤੇ ਰਹਿੰਦਾ, ਹੁਣ ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ।
ਠੀਕ ਆ।
ਹਾਂਜੀ।
ਤੇ ਤੁਸੀਂ ਪੁਲਿਸ ਕਾਲ ਕਰਤੀ ਸੀ?
ਹਾਂਜੀ, ਕਰਤੀ ਜੀ, ਪੁਲਿਸ ਆ ਗਈ ਸੀ।
ਪੁਲਿਸ ਮੌਕੇ 'ਤੇ ਆ ਗਏ ਸੀ?
ਹਾਂਜੀ, ਆ ਗਈ ਸੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮਿਲ ਜਾਵੇ ਜੀ, ਵੀ ਹੋਰ ਕਿਸੇ ਦੀ ਵੀ ਇੱਦਾਂ ਚੋਰੀ ਨਾ ਹੋਵੇ।
ਓਕੇ, ਠੀਕ ਆ ਭਾਜੀ। ਓਕੇ, ਠੀਕ।
ਉਹਨਾਂ ਨੇ ਦੱਸਿਆ ਵੀ ਜਿਹੜਾ ਇਹ ਘਟਨਾਕ੍ਰਮ ਆ, ਇੱਕ ਪਵਨ ਨਾਂ ਦਾ ਨੌਜਵਾਨ ਆ ਵੀ ਇੱਧਰ ਦਾ, ਉਹ ਜਦੋਂ ਇੱਧਰ ਨੂੰ ਆਉਂਦਾ ਤਾਂ ਉਸਦੇ ਕੋਲੇ ਜਿਹੜਾ ਮੋਟਰਸਾਈਕਲ ਦੀ ਪੁੱਛਗਿੱਛ ਕਰਦਾ ਤਾਂ ਉਹ ਕੋਠੇ ਤੋਂ ਛਾਲ ਮਾਰ ਦਿੰਦਾ। ਤੇ ਉਸਦੀ ਦਾਦੀ ਨੇ ਵੀ ਦੱਸਿਆ ਵੀ ਜਦੋਂ ਉਹ ਛਾਲ ਮਾਰ ਦਿੰਦਾ, ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਮੇਰੇ ਪੋਤੇ ਪਵਨ ਦੇ ਜਿਹੜਾ ਇੱਥੋਂ ਇੱਟਾਂ ਚੱਕ ਕੇ ਉਹ ਇੱਟ ਮਾਰ ਦਿੰਦਾ ਤਾਂ ਉਸਦਾ ਜਿਹੜਾ ਸਿਰ ਫਟ ਜਾਂਦਾ, ਜਿਸ ਨੂੰ Phillaur ਦੇ ਸਿਵਲ ਹਸਪਤਾਲ ਵਿਖੇ ਆ ਜਿਹੜਾ ਜੇਰੇ ਇਲਾਜ ਦਾਖਲ ਕਰਵਾਇਆ ਗਿਆ। ਤੇ ਮੁਹੱਲਾ ਵਾਸੀਆਂ ਵੱਲੋਂ ਜੱਦੋ-ਜਹਿਦ ਕਰਨ ਤੋਂ ਬਾਅਦ ਆ ਜਿਹੜਾ ਚੋਰ ਨੂੰ ਫੜ ਲਿਆ ਜਾਂਦਾ ਤੇ ਉਸਦੀ ਪਿੱਛੇ ਬਾਹਾਂ ਬੰਨ੍ਹ ਕੇ ਆ ਜਿਹੜਾ ਪੁਲਿਸ ਨੂੰ ਤੇ ਐਂਬੂਲੈਂਸ ਨੂੰ ਫੋਨ ਕੀਤਾ ਜਾਂਦਾ। ਐਂਬੂਲੈਂਸ ਵੀ ਮੌਕੇ ਤੇ ਪਹੁੰਚ ਜਾਂਦੀ ਆ। Phillaur ਤੋਂ ASI Surinder
ਚੰਗਾ ਭਲਾ ਸੀਗਾ।
ਜੀ ਜਿਹੜਾ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਜਿਹੜਾ ਪਹੁੰਚਦੇ ਆ ਤਾਂ ਚੋਰ ਨੂੰ ਆ ਜਿਹੜਾ ਕਾਬੂ ਕਰ ਲਿਆ ਜਾਂਦਾ। ਹੁਣ ਦੇਖਣਾ ਇਹ ਹੋਵੇਗਾ ਵੀ ਸਰਪੰਚ ਸਾਹਿਬ ਜੀ ਦੇ ਦੱਸਣ ਦੇ ਮੁਤਾਬਕ ਤੇ ਪੰਚਾਇਤ ਮੈਂਬਰ ਗਗਨ ਜੀ ਦੇ ਦੱਸਣ ਮੁਤਾਬਕ ਆ ਜਿਹੜਾ ਇਹ ਜਿਹੜਾ ਨੌਜਵਾਨ ਆ ਪਿਛਲੇ ਦਿਨਾਂ ਤੋਂ ਜਗਤਪੁਰਾ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਸੀ ਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਵੀ ਕੀਤੀ ਆ, ਜਾਂ ਮੁਹੱਲਾ ਵਾਸੀ ਆ ਜਾਂ ਕੋਈ ਹੋਰ ਵੀ ਆ, ਅਗਰ ਇੱਥੇ ਕਿਸੇ ਨੂੰ ਕਿਰਾਏ ਤੇ ਕਮਰਾ ਦਿੰਦੇ ਆ ਜਾਂ ਕੁਛ ਦਿੰਦੇ ਆ, ਉਹਦਾ ਜਿਹੜਾ ਸਰਕਾਰੀ ਪ੍ਰੂਫ ਆ ਜਿਹੜਾ ਉਹ ਜ਼ਰੂਰ ਲਿਆ ਜਾਵੇ। ਹੁਣ ਇਹ ਜਿਹੜਾ ਮਾਮਲਾ ਹਰ ਰੋਜ਼ ਦੀ ਤਰ੍ਹਾਂ ਕੋਈ ਨਵੀਂ ਗੱਲ ਨਹੀਂ ਆ, ਦੱਸਣ ਲੱਗੇ ਤੁਹਾਨੂੰ ਕਹਿਣਾ ਪੈ ਰਿਹਾ ਵੀ ਜਿਹੜਾ ਰੋਜ਼ ਚੋਰੀਆਂ ਹੋ ਰਹੀਆਂ, ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਆ ਜਿਹੜਾ ਕੜੇ ਰੁੱਖ ਆ ਜਿਹੜੇ ਉਹ ਅਪਣਾਉਣੇ ਚਾਹੀਦੇ ਚੌਂਕਾਂ ਦੇ ਵਿੱਚ ਜਾਂ ਕਿਤੇ ਹੋਰ ਆ ਇੱਦਾਂ ਦੀਆਂ ਜਗ੍ਹਾ ਦੇ ਉੱਤੇ ਆ ਜਿਹੜੀ ਆਪਣੀ ਗਸ਼ਤ ਆ ਜਿਹੜੀ ਉਹ ਇਹਨਾਂ ਨੂੰ ਵਧਾਉਣੀ ਚਾਹੀਦੀ ਆ, ਤਾਂ ਜੋ ਜਿਹੜੀਆਂ ਇੱਦਾਂ ਦੀਆਂ ਵਾਰਦਾਤਾਂ ਨਾ ਹੋ ਸਕੇ। ਹੁਣ ਜਦੋਂ ਪੁਲਿਸ ਮੁਲਾਜ਼ਮ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕਿਹਾ ਵੀ ਅਸੀਂ ਬਰੀਕੀ ਨਾਲ ਜਿਹੜੀ ਮਾਮਲੇ ਦੀ ਜਾਂਚ ਕਰ ਰਹੇ ਆ, ਪਹਿਲਾਂ ਇਸ ਨੂੰ ਆ ਜਿਹੜਾ ਸਿਵਲ ਹਸਪਤਾਲ ਲਿਜਾਇਆ ਜਾ ਰਿਹਾ, ਜੋ ਵੀ ਤੱਥ ਆ ਜਿਹੜੇ ਸਾਹਮਣੇ ਆਉਣਗੇ ਉਸ ਦੇ ਮੁਤਾਬਿਕ ਆ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾਵੇਗੀ। ਪਰ ਕਿਤੇ ਨਾ ਕਿਤੇ ਇਹ ਕਹਿਣਾ ਜ਼ਰੂਰ ਬਣਦਾ ਵੀ ਅਗਰ ਇੱਦਾਂ ਦੀਆਂ ਘਟਨਾਵਾਂ ਰੋਜ਼ Phillaur ਦੇ ਵਿੱਚ ਵਾਪਰਦੀਆਂ ਰਹਿਣਗੀਆਂ ਤਾਂ Phillaur ਦੇ ਜਿਹੜੇ ਵਸਨੀਕ ਆ ਉਹ ਕਿਸ ਦੇ ਆਸਰੇ ਆ ਜਿਹੜਾ ਆਪਣੀ ਜ਼ਿੰਦਗੀ ਕੱਟਣਗੇ। ਅਗਰ ਉਹ ਸ਼ਹਿਰ ਨੂੰ ਜਾਂਦੇ ਆ ਤਾਂ ਕਿਸੇ ਨਾਲ ਲੁੱਟ ਖੋਹ ਹੋ ਜਾਂਦੀ ਆ, ਅਗਰ ਸ਼ਾਮ ਨੂੰ ਡਿਊਟੀ ਕਰਕੇ ਆਪਣੇ ਘਰ ਜਾਂਦੇ ਆ ਤਾਂ ਉਸ ਦੇ ਨਾਲ ਇੱਦਾਂ ਦਾ ਜਿਹੜਾ ਭਾਣਾ ਵਰਤ ਜਾਂਦਾ। ਤੇ ਅਸੀਂ ਬਾਰ-ਬਾਰ ਕਹਿਣ ਦੇ ਬਾਵਜੂਦ ਇੱਕ ਵਾਰ ਫਿਰ ਪ੍ਰਸ਼ਾਸਨ ਅੱਗੇ ਗੁਹਾਰ ਲਗਾਉਂਦੇ ਆ ਵੀ ਇਹੋ ਜਿਹੀਆਂ ਵਾਰਦਾਤਾਂ ਦੇ ਉੱਤੇ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਠੱਲ ਪਾਈ ਜਾ ਸਕੇ, ਤਾਂ ਜੋ ਲੋਕ ਆਪਣੇ ਜਾਨ ਮਾਲ ਦੀ ਹੈ ਜਿਹੜੀ ਆਪ ਰੱਖਿਆ ਕਰ ਸਕਣ। ਤੇ ਪੁਲਿਸ ਨੂੰ ਵੀ ਚਾਹੀਦਾ ਕਿਤੇ ਨਾ ਕਿਤੇ ਆ ਜਿਹੜਾ ਇੱਦਾਂ ਦੇ ਜਿਹੜੇ ਫੜੇ ਜਾਂਦੇ ਆ ਮੁਜਰਮ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਆ ਜਿਹੜੀ ਕਾਰਵਾਈ ਆ ਅਮਲ ਦੇ ਵਿੱਚ ਜ਼ਰੂਰ ਲਿਆਂਦੀ ਜਾਵੇ। ਮੈਂ Phillaur ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਅਮਰਜੀਤ ਸਿੰਘ ਮੋਨ।